ਹਾਜ਼ਰੀਨ ਮਹਿਫਿਲ, ਅੱਜ ਇੱਥੇ ਆ ਕੇ ਸੱਚ ਜਾਣਿਓ ਰੂਹ ਨੂੰ ਸਰਸ਼ਾਰ ਕਰਕੇ ਜਾਵਾਂਗਾ। ਮੇਰੇ ਬਹੁਤ ਸਤਿਕਾਰਯੋਗ ਵੱਡੇ ਵੀਰ ਡਾ: ਅਵਤਾਰ ਸਿੰਘ ਪਤੰਗ ਹੋਣਾਂ ਦਾ ਜਦੋਂ ਫੋਨ ਆਇਆ ਵੀ ਤੁਸੀਂ ਆਉਣਾ ਹੈ, ਤਾਂ ਮੈਂ, ਕਿਉਂਕਿ ਇਹਨਾਂ ਦਾ ਹੁਕਮ ਮੈਂ ਕਦੇ ਵੀ ਨਹੀਂ ਟਾਲ ਸਕਦਾ। ਤੁਹਾਡੇ ਵਿੱਚੋਂ ਬਹੁਤ ਸਾਰੇ ਐਸੇ ਨੇ ਜਿਨ੍ਹਾਂ ਨੂੰ ਮੈਂ ਫੇਸਬੁੱਕ ਤੇ ਵੀ ਪੜ੍ਹਦਾ। ਮੈਡਮ ਰਜਿੰਦਰ ਰੇਣੀ ਜੀ ਤਾਂ ਬਹੁਤ ਐਕਟੀਵੇਟ ਰਹਿੰਦੇ ਫੇਸਬੁੱਕ ਤੇ। ਔਰ ਜਿਹੜਾ ਤੁਸੀਂ ਇਹ ਸਰਦਾਰ ਅਮਰਜੀਤ ਸਿੰਘ ਖੁਰਲ ਹੋਰਾਂ ਦੀ ਯਾਦ ਵਿੱਚ, ਕਿਉਂਕਿ ਗੁਰਬਾਣੀ ਦਾ ਵਾਕ ਹੈ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਂ, ਔਰ ਆਪਣੇ ਬਜ਼ੁਰਗਾਂ ਦਾ ਜਨਮ ਦਿਨ ਇਸ ਤਰੀਕੇ ਨਾਲ ਮਨਾਉਣਾ, ਮੈਂ ਸਮਝਦਾ ਵੀ ਇਸ ਤੋਂ ਵੱਡੀ ਅਕੀਦਤ, ਇਸ ਤੋਂ ਵੱਡੀ ਸ਼ਰਧਾ, ਇਸ ਤੋਂ ਵੱਡੀ ਸ਼ਰਧਾਂਜਲੀ ਨਹੀਂ ਹੋ ਸਕਦੀ। ਜਿੱਥੇ ਕਿਤੇ ਵੀ ਉਹਨਾਂ ਦੀ ਰੂਹ ਹੋਏਗੀ, ਉਹ ਪ੍ਰਸੰਨ ਹੋ ਰਹੀ ਹੋਏਗੀ ਵੀ ਮੇਰੀ ਯਾਦ ਵਿੱਚ ਸਮਾਗਮ ਰਚਾਇਆ ਜਾ ਰਿਹਾ ਹੈ। ਇਹ ਕੋਈ ਛੋਟੀ ਚੀਜ਼ ਨਹੀਂ ਹੈ। ਔਰ ਜਿੱਥੇ ਮੈਂ ਡਾ: ਅਵਤਾਰ ਸਿੰਘ ਪਤੰਗ ਹੋਣਾਂ ਦਾ ਮਸ਼ਕੂਰ ਹਾਂ, ਪ੍ਰਧਾਨ ਸਾਹਿਬ ਸਰਦਾਰ ਗੁਰਦਰਸ਼ਨ ਸਿੰਘ ਜੀ ਮਾਵੀ ਔਰ ਮੈਡਮ ਬਲਵੀਰ ਕੌਰ ਢਿੱਲੋਂ ਜੀ ਦਾ ਵੀ ਮਸ਼ਕੂਰ ਹਾਂ। ਬਹੁਤ ਸੋਹਣਾ ਨਿਜ਼ਾਮਤ, ਜਿਹਨੂੰ ਮੰਚ ਸੰਚਾਲਨ ਕਹਿੰਦੇ ਨੇ। ਹਾਂਜੀ, ਦਵਿੰਦਰ ਕੌਰ ਢਿੱਲੋਂ ਜੀ। ਚਲੋ, ਮੈਂ ਸਮੇਂ ਦੀ ਨਜ਼ਾਕਤ, ਕਿਉਂਕਿ ਸਮਾਂ ਬਹੁਤ ਹੋ ਚੁੱਕਿਆ ਹੈ। ਚੁੱਪ ਦੀ ਆਪਣੀ ਭਾਸ਼ਾ ਹੁੰਦੀ ਹੈ। ਕਵੀ ਕੋਲ ਸ਼ਬਦ ਵੀ ਹੁੰਦੇ ਨੇ, ਪਰ ਸ਼ਬਦਾਂ ਦੇ ਪਿੱਛੇ ਜਿਹੜੀ ਚੁੱਪ ਪਈ ਹੁੰਦੀ ਹੈ, ਉਹਦੇ ਆਪਣੇ ਵੱਡੇ ਮਾਇਨੇ ਹੁੰਦੇ ਨੇ। ਤੁਸੀਂ ਚੁੱਪ ਦੀਆਂ ਅਲੱਗ-ਅਲੱਗ ਸ਼ੇਡਸ ਦੇਖਣਾ ਸ਼ੇਰਾਂ ਦੇ ਵਿੱਚ। ਉਸ ਤੋਂ ਬਾਅਦ ਮੈਂ ਦੋ ਤਿੰਨ ਗਜ਼ਲਾਂ ਆਪਣੇ ਨਾਲ ਸਾਂਝੀਆਂ ਕਰਾਂਗਾ। ਮੇਰੇ ਚਿਹਰੇ ਤੋਂ ਪਤਾ ਨਹੀਂ ਉਸ ਨੇ ਕੀ ਪੜ੍ਹ ਲਿਆ, ਮੇਰੇ ਚਿਹਰੇ ਤੋਂ ਪਤਾ ਨਹੀਂ ਉਸ ਨੇ ਕੀ ਪੜ੍ਹ ਲਿਆ, ਉਸ ਨੇ ਮੇਰੀ ਚੁੱਪ ਚੋਂ ਅਰਥਾਂ ਨੂੰ ਆਪੇ ਘੜ ਲਿਆ। ਮੇਰੇ ਚਿਹਰੇ ਤੋਂ ਪਤਾ ਨਹੀਂ ਉਸ ਨੇ ਕੀ ਪੜ੍ਹ ਲਿਆ, ਉਸ ਨੇ ਮੇਰੀ ਚੁੱਪ ਚੋਂ ਅਰਥਾਂ ਨੂੰ ਆਪੇ ਘੜ ਲਿਆ। ਚੁੱਪ ਦੀ ਦੂਜੀ ਸ਼ੇਡ ਦੇਖਣਾ ਜੀ। ਵਕਤ ਦੱਸੇਗਾ ਕਿ ਕਿਤਨੇ ਕਾਇਮ, ਕਿਤਨੇ ਡੋਲ ਰਹੇ ਸਨ। ਵਕਤ ਦੱਸੇਗਾ ਕਿ ਕਿਤਨੇ ਕਾਇਮ, ਕਿਤਨੇ ਡੋਲ ਰਹੇ ਸਨ, ਕਿਹੜੇ ਕਿਹੜੇ ਚੁੱਪ ਸਨ, ਕਿਹੜੇ ਨ੍ਹੇਰੇ ਅੱਗੇ ਬੋਲ ਰਹੇ ਸਨ। ਕਿਹੜੇ ਕਿਹੜੇ ਚੁੱਪ ਸਨ, ਕਿਹੜੇ ਨ੍ਹੇਰੇ ਅੱਗੇ ਬੋਲ ਰਹੇ ਸਨ।
ਔਰ ਮੈਂ ਬਹੁਤਾ ਬੋਲ ਕੇ ਕੁਝ ਵੀ ਕਿਹਾ ਨਾ, ਮੈਂ ਬਹੁਤਾ ਬੋਲ ਕੇ ਕੁਝ ਵੀ ਕਿਹਾ ਨਾ, ਉਹ ਚੁੱਪ ਰਹਿ ਕੇ ਬੜਾ ਕੁਝ ਕਹਿ ਗਿਆ ਸੀ। ਮੈਂ ਬਹੁਤਾ ਬੋਲ ਕੇ ਕੁਝ ਵੀ ਕਿਹਾ ਨਾ, ਉਹ ਚੁੱਪ ਰਹਿ ਕੇ ਬੜਾ ਕੁਝ ਕਹਿ ਗਿਆ ਸੀ। ਔਰ ਮੇਰੀ ਇਸ ਚੁੱਪ ਦੇ ਪਿੱਛੇ ਤਾਂ ਮੇਰਾ ਪਿਆਰ ਖੜਿਆ ਹੈ। ਮੇਰੀ ਇਸ ਚੁੱਪ ਦੇ ਪਿੱਛੇ ਤਾਂ ਮੇਰਾ ਪਿਆਰ ਖੜਿਆ ਹੈ, ਤੇਰੀ ਤਕਰਾਰ ਦੇ ਪਿੱਛੇ ਤੇਰਾ ਹੰਕਾਰ ਖੜਿਆ ਹੈ। ਮੈਂ ਚੁੱਪ ਦੀਆਂ ਅਲੱਗ-ਅਲੱਗ ਸ਼ੇਡਸ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਔਰ ਅਣਕਹੇ ਅਲਫਾਜ਼ ਸੁਣ, ਚੁੱਪ ਦੀ ਆਵਾਜ਼ ਸੁਣ। ਅਣਕਹੇ ਅਲਫਾਜ਼ ਸੁਣ, ਚੁੱਪ ਦੀ ਆਵਾਜ਼ ਸੁਣ, ਦਰਦ ਦੇ ਗੀਤਾਂ ਨੂੰ ਸੁਣ ਤੇ ਧੜਕਣਾਂ ਦੇ ਸਾਜ਼ ਸੁਣ। ਦਰਦ ਦੇ ਗੀਤਾਂ ਨੂੰ ਸੁਣ ਤੇ ਧੜਕਣਾਂ ਦੇ ਸਾਜ਼ ਸੁਣ। ਔਰ ਹਾਲਾਤੇ ਹਾਜ਼ਰਾ ਤੇ ਇੱਕ ਸ਼ੇਰ ਹੈ, ਪਤੰਗ ਸਾਹਿਬ ਤੁਹਾਡੇ ਚਰਨਾਂ 'ਚ। ਬਿਰਖ ਹੇਠਾਂ ਛਾਂ ਦੀ ਥਾਂ ਤੇ ਧੁੱਪ ਹੈ, ਬਿਰਖ ਹੇਠਾਂ ਛਾਂ ਦੀ ਥਾਂ ਤੇ ਧੁੱਪ ਹੈ, ਫਿਰ ਵੀ ਕਿਉਂ ਹਰ ਮੁਸਾਫਰ ਚੁੱਪ ਹੈ। ਮੈਂ ਆਸ ਕਰਾਂਗਾ ਤੁਸੀਂ ਸ਼ੇਰਾਂ ਦੀ ਤੇ ਗਜ਼ਲ ਦੀ ਡੈਪਥ ਤੱਕ ਜ਼ਰੂਰ ਜਾਓਗੇ। ਬਿਰਖ ਹੇਠਾਂ ਛਾਂ ਦੀ ਥਾਂ ਤੇ ਧੁੱਪ ਹੈ, ਫਿਰ ਵੀ ਕਿਉਂ ਹਰ ਮੁਸਾਫਰ ਚੁੱਪ ਹੈ। ਹਰ ਇੱਕ ਥਾਂ ਤੇ ਹੁਣ ਇਹ ਪੈਰ ਪਸਾਰ ਰਿਹਾ ਏ, ਹਰ ਇੱਕ ਥਾਂ ਤੇ ਹੁਣ ਇਹ ਪੈਰ ਪਸਾਰ ਰਿਹਾ ਏ, ਚਾਨਣ ਚੁੱਪ ਹੈ। ਹਰ ਇੱਕ ਥਾਂ ਤੇ ਹੁਣ ਇਹ ਪੈਰ ਪਸਾਰ ਰਿਹਾ ਏ, ਚਾਨਣ ਚੁੱਪ ਹੈ, ਹਨੇਰਾ ਬੜ੍ਹਕਾਂ ਮਾਰ ਰਿਹਾ ਏ। ਚਾਨਣ ਚੁੱਪ ਹੈ, ਹਨੇਰਾ ਬੜ੍ਹਕਾਂ ਮਾਰ ਰਿਹਾ ਹੈ। ਔਰ ਇਹ ਸ਼ੇਰ ਦੇਖਣਾ ਜੀ। ਜਾਪਦਾ ਏ ਅੱਜ ਫੇਰ ਵਿਗੜੇਗਾ ਮਾਹੌਲ, ਜਾਪਦਾ ਏ ਅੱਜ ਫੇਰ ਵਿਗੜੇਗਾ ਮਾਹੌਲ, ਸ਼ੋਰ ਜੋ ਚੁੱਪ ਦਾ ਸੁਣਾਈ ਦੇ ਰਿਹਾ ਹੈ। ਜਾਪਦਾ ਏ ਅੱਜ ਫੇਰ ਵਿਗੜੇਗਾ ਮਾਹੌਲ, ਸ਼ੋਰ ਜੋ ਚੁੱਪ ਦਾ ਸੁਣਾਈ ਦੇ ਰਿਹਾ ਹੈ। ਔਰ ਬੀਜੀਆਂ ਖੁਸ਼ੀਆਂ ਸਦਾ ਜਿਸ ਵਾਸਤੇ, ਉਹ ਵੀ ਜੋਗੀ ਨੂੰ ਬੁਰਾਈ ਦੇ ਰਿਹਾ ਹੈ। ਔਰ ਹੋ ਗਈ ਪਹਿਲਾਂ ਹੀ ਤੈਅ ਉਸ ਦੀ ਸਜ਼ਾ, ਬੇਗੁਨਾਹ ਐਵੇਂ ਸਫਾਈ ਦੇ ਰਿਹਾ ਹੈ। ਹੋ ਗਈ ਪਹਿਲਾਂ ਹੀ ਤੈਅ ਉਸ ਦੀ ਸਜ਼ਾ, ਬੇਗੁਨਾਹ ਐਵੇਂ ਸਫਾਈ ਦੇ ਰਿਹਾ ਹੈ।
ਔਰ ਸ਼ੇਰ ਦੇਖਣਾ ਜੀ, ਇਹ ਵੀ ਹਾਲਾਤ ਹਾਜ਼ਰਾ ਤੇ ਹੈ, ਅਸੀਂ ਜਿਸ ਦੌਰ ਦੇ ਵਿੱਚੋਂ ਲੰਘ ਰਹੇ ਹਾਂ। ਇਹ ਭਲਾ ਮੌਸਮ ਦੀ ਕਿਹੜੀ ਜਾਤ ਹੈ, ਇਹ ਭਲਾ ਮੌਸਮ ਦੀ ਕਿਹੜੀ ਜਾਤ ਹੈ, ਸਿਖਰ ਤੇ ਸੂਰਜ ਹੈ ਫਿਰ ਵੀ ਰਾਤ ਹੈ। ਇਹ ਭਲਾ ਮੌਸਮ ਦੀ ਕਿਹੜੀ ਜਾਤ ਹੈ, ਸਿਖਰ ਤੇ ਸੂਰਜ ਹੈ ਫਿਰ ਵੀ ਰਾਤ ਹੈ। ਔਰ ਚਾਰ ਦੀਵੇ ਬਾਲ ਕੇ ਇੱਕ ਚੌਂਕ ਤੇ ਕਹਿ ਰਿਹਾ ਸਾਨੂੰ ਕਹੋ ਪ੍ਰਭਾਤ ਹੈ। ਚਾਰ ਦੀਵੇ ਬਾਲ ਕੇ ਇੱਕ ਚੌਂਕ ਤੇ ਕਹਿ ਰਿਹਾ ਸਾਨੂੰ ਕਹੋ ਪ੍ਰਭਾਤ ਹੈ। ਔਰ ਇੱਕ ਸ਼ੇਰ ਡਾ: ਅਵਤਾਰ ਸਿੰਘ ਪਤੰਗ ਉਹਨਾਂ ਦੇ ਚਰਨਾਂ 'ਚ ਉਹਨਾਂ ਨੂੰ ਸਮਰਪਿਤ। ਮੈਂ ਤੇਰੇ ਖਤ ਸਮਝ ਕੇ ਸਾਰਿਆਂ ਨੂੰ ਸਾਂਭ ਲੈਂਦਾ ਹਾਂ, ਮੈਂ ਤੇਰੇ ਖਤ ਸਮਝ ਕੇ ਸਾਰਿਆਂ ਨੂੰ ਸਾਂਭ ਲੈਂਦਾ ਹਾਂ, ਜਦੋਂ ਟੁੱਟੇ ਹੋਏ ਪੱਤੇ ਮੇਰੇ ਵਿਹੜੇ 'ਚ ਆਉਂਦੇ ਨੇ, ਜਦੋਂ ਟੁੱਟੇ ਹੋਏ ਪੱਤੇ ਮੇਰੇ ਵਿਹੜੇ 'ਚ ਆਉਂਦੇ ਨੇ। ਔਰ ਸ਼ੇਰ ਦੇਖਣਾ ਜੀ, ਇਹ ਪੰਛੀ ਪੌਣ ਅੰਬਰ ਬਿਰਖ ਨਦੀਆਂ ਮੈਂ ਤੇ ਫੁੱਲ ਕਲੀਆਂ, ਇਹ ਪੰਛੀ ਪੌਣ ਅੰਬਰ ਬਿਰਖ ਨਦੀਆਂ ਮੈਂ ਤੇ ਫੁੱਲ ਕਲੀਆਂ, ਜਦੋਂ ਤੂੰ ਮੁਸਕਰਾਵੇਂ ਇਹ ਵੀ ਸਾਰੇ ਮੁਸਕਰਾਉਂਦੇ ਨੇ।
ਇਹ ਵੀ ਸਾਰੇ
ਜਦੋਂ ਤੂੰ ਮੁਸਕਰਾਵੇਂ ਇਹ ਵੀ ਸਾਰੇ ਮੁਸਕਰਾਉਂਦੇ ਨੇ।
ਮੁਸਕਰਾਉਂਦੇ ਨੇ।
ਸ਼ੇਰ ਦੇਖਣਾ ਜੀ, ਥੋੜਾ ਨਫਾਸਤ ਵਾਲਾ ਸ਼ੇਰ ਹੈ। ਤੇਰੀ ਮੁਸਕਾਨ ਵਿਚਲੇ ਦਰਦ ਨੂੰ ਪਹਿਚਾਣਦਾ ਹਾਂ, ਤੇਰੀ ਮੁਸਕਾਨ ਵਿਚਲੇ ਦਰਦ ਨੂੰ ਪਹਿਚਾਣਦਾ ਹਾਂ, ਤੇਰੇ ਬਾਰੇ ਮੈਂ ਤੇਰੇ ਤੋਂ ਵੀ ਬਿਹਤਰ ਜਾਣਦਾ ਹਾਂ। ਤੇਰੀ ਮੁਸਕਾਨ ਵਿਚਲੇ ਦਰਦ ਨੂੰ ਪਹਿਚਾਣਦਾ ਹਾਂ, ਤੇਰੇ ਬਾਰੇ ਮੈਂ ਤੇਰੇ ਤੋਂ ਵੀ ਬਿਹਤਰ ਜਾਣਦਾ ਹਾਂ। ਔਰ ਜਦੋਂ ਵੀ ਘੇਰ ਲੈਂਦਾ ਹੈ ਕਦੇ ਗੂੜ੍ਹਾ ਹਨੇਰਾ, ਮੈਂ ਤੇਰੀ ਯਾਦ ਦੇ ਦੀਵੇ ਦਾ ਚਾਨਣ ਮਾਣਦਾ ਹਾਂ। ਜਦੋਂ ਵੀ ਘੇਰ ਲੈਂਦਾ ਹੈ ਕਦੇ ਗੂੜ੍ਹਾ ਹਨੇਰਾ, ਮੈਂ ਤੇਰੀ ਯਾਦ ਦੇ ਦੀਵੇ ਦਾ ਚਾਨਣ ਮਾਣਦਾ ਹਾਂ। ਮੈਂ ਜਿਵੇਂ ਕਹਿ ਰਿਹਾ, ਕਿਉਂਕਿ ਕਵੀ ਬਾਹਰ ਦੇ ਮੌਸਮਾਂ ਨਾਲ ਪ੍ਰਭਾਵਿਤ ਹੁੰਦਾ ਹੈ, ਬਾਹਰ ਕੀ ਕੁਝ ਵਾਪਰ ਰਿਹਾ ਹੈ, ਕਿਸ ਤਰ੍ਹਾਂ ਦੇ ਮੌਸਮਾਂ ਦੇ ਰੂਬਰੂ ਹੋਏ ਅਸੀਂ, ਕਿਸ ਤਰ੍ਹਾਂ ਦੇ ਮੌਸਮਾਂ ਦੇ ਰੂਬਰੂ ਹੋਏ ਅਸੀਂ, ਹੈ ਘਟਾ ਘਣਘੋਰ ਪਰ ਨਾ ਪੈਲ ਪਾਉਂਦਾ ਮੋਰ ਹੈ। ਔਰ ਉਹ ਜੋ ਅਕਸਰ ਚਹਿਕਦਾ ਸੀ, ਉਹ ਜੋ ਅਕਸਰ ਚਹਿਕਦਾ ਸੀ, ਉਸ ਦੇ ਚੁੱਪ ਰਹਿਣ ਦੀ ਹੈ ਵਜ੍ਹਾ ਕੁਝ ਹੋਰ, ਪਰ ਉਹ ਦੱਸ ਰਿਹਾ ਕੁਝ ਹੋਰ ਹੈ। ਹੈ ਵਜ੍ਹਾ ਕੁਝ ਹੋਰ, ਪਰ ਉਹ ਦੱਸ ਰਿਹਾ ਕੁਝ ਹੋਰ ਹੈ।
ਡਾਕਟਰ ਪਤੰਗ ਹੋਣਾਂ ਨੇ ਇੱਕ ਗਜ਼ਲ ਦੀ ਮੇਰੇ ਤੇ ਹੁਕਮ ਲਾਇਆ ਹੈ ਵੀ ਉਹ ਜ਼ਰੂਰ ਸੁਣਾਓ। ਇੱਥੋਂ ਕੋਈ 300 ਕਿਲੋਮੀਟਰ ਵਾਹਗਾ ਬਾਰਡਰ ਹੈ ਤੇ ਉੱਥੇ ਕੰਡਿਆਲੀ ਤਾਰ ਲੱਗੀ ਹੋਈ ਹੈ। ਉਹ ਤਾਰ ਕੀ ਕਹਿ ਰਹੀ ਹੈ ਤੇ ਉਸ ਤਰ੍ਹਾਂ ਦੇ ਅਹਿਸਾਸਾਂ ਨਾਲ ਲਬਰੇਜ਼ ਹੈ ਕਵਿਤਾ। ਵਿਛੜੇ ਮਿਲਾ ਦਿਆਂ ਮੈਂ, ਹਰ ਵਾਰ ਆਖਦੀ ਹੈ। ਵਿਛੜੇ ਮਿਲਾ ਦਿਆਂ ਮੈਂ, ਹਰ ਵਾਰ ਆਖਦੀ ਹੈ, ਮੈਨੂੰ ਬਣਾਓ ਬੂਹਾ ਦੀਵਾਰ ਆਖਦੀ ਹੈ। ਵਿਛੜੇ ਮਿਲਾ ਦਿਆਂ ਮੈਂ, ਹਰ ਵਾਰ ਆਖਦੀ ਹੈ, ਮੈਨੂੰ ਬਣਾਓ ਬੂਹਾ ਦੀਵਾਰ ਆਖਦੀ ਹੈ। ਔਰ ਮੈਂ ਫੁੱਲ ਬਣ ਕੇ ਦੋਵੇਂ ਪਾਸੇ ਮਹਿਕ ਖਿੰਡਾਵਾਂ। ਹਾਜ਼ਰੀਨ, ਨਫ਼ਰਤ ਸਿਆਸਤਦਾਨ ਫੈਲਾਉਂਦੇ ਨੇ, ਆਮ ਲੋਕਾਂ ਦਾ ਤਾਂ ਪਿਆਰ ਹੀ ਹੁੰਦਾ ਹੈ। ਮੈਂ ਫੁੱਲ ਬਣ ਕੇ ਦੋਵੇਂ ਪਾਸੇ ਮਹਿਕ ਖਿੰਡਾਵਾਂ, ਸਰਹੱਦ ਤੇ ਕੰਡਿਆਂ ਵਾਲੀ ਇੱਕ ਤਾਰ ਆਖਦੀ ਹੈ। ਮੈਂ ਫੁੱਲ ਬਣ ਕੇ ਦੋਵੇਂ ਪਾਸੇ ਮਹਿਕ ਖਿੰਡਾਵਾਂ, ਸਰਹੱਦ ਤੇ ਕੰਡਿਆਂ ਵਾਲੀ ਇੱਕ ਤਾਰ ਆਖਦੀ ਹੈ। ਔਰ ਲੁੱਟਾਂ ਕਤਲ ਹਨੇਰੇ, ਇੱਥੇ ਮੈਨੂੰ ਪਤਾ ਲੱਗਿਆ ਵੀ ਪ੍ਰੈਸ ਵਾਲੇ ਬੰਦੇ ਆਏ ਨੇ, ਇਹ ਉਹਨਾਂ ਲਈ ਸ਼ੇਅਰ ਹੈ। ਲੁੱਟਾਂ ਕਤਲ ਹਨੇਰੇ ਮੈਂ ਸਹਿ ਲਏ ਬਥੇਰੇ, ਲੁੱਟਾਂ ਕਤਲ ਹਨੇਰੇ ਮੈਂ ਸਹਿ ਲਏ ਬਥੇਰੇ, ਮੇਰੀ ਹਿੱਕ ਤੇ ਗਜ਼ਲ ਲਿਖੋ ਅਖਬਾਰ ਆਖਦੀ ਹੈ। ਲੁੱਟਾਂ ਕਤਲ, ਇਹਦੇ ਨਾਲ ਹੀ ਭਰੀਆਂ ਸਾਰੀਆਂ ਅਖਬਾਰਾਂ। ਲੁੱਟਾਂ ਕਤਲ ਹਨੇਰੇ ਮੈਂ ਸਹਿ ਲਏ ਬਥੇਰੇ, ਮੇਰੀ ਹਿੱਕ ਤੇ ਗਜ਼ਲ ਲਿਖੋ ਅਖਬਾਰ ਆਖਦੀ ਹੈ। ਔਰ ਬੇਨੂਰ ਚਿਹਰਿਆਂ ਤੋਂ ਇੱਕ ਨੂਰ ਜੋ ਗਵਾਚਾ, ਬੇਨੂਰ ਚਿਹਰਿਆਂ ਤੋਂ ਇੱਕ ਨੂਰ ਜੋ ਗਵਾਚਾ, ਉਹ ਮੈਂ ਹੀ ਮੋੜ ਸਕਦੀ ਦਸਤਾਰ ਆਖਦੀ ਹੈ। ਬੇਨੂਰ ਚਿਹਰਿਆਂ ਤੋਂ ਇੱਕ ਨੂਰ ਜੋ ਗਵਾਚਾ, ਉਹ ਮੈਂ ਹੀ ਮੋੜ ਸਕਦੀ ਦਸਤਾਰ ਆਖਦੀ ਹੈ। ਔਰ ਹਿਜਰਾਂ ਦੇ ਗਮ ਕੀ ਹੁੰਦੇ, ਸਾਡੇ ਤੋਂ ਪੁੱਛ ਕੇ ਦੇਖੋ। ਹਿਜਰਾਂ ਦੇ ਗਮ ਕੀ ਹੁੰਦੇ, ਸਾਡੇ ਤੋਂ ਪੁੱਛ ਕੇ ਦੇਖੋ, ਅੰਬਰ 'ਚ ਉੱਡਦੀ ਕੂੰਜਾਂ ਦੀ ਡਾਰ ਆਖਦੀ ਹੈ। ਅੰਬਰ 'ਚ ਉੱਡਦੀ ਕੂੰਜਾਂ ਦੀ ਡਾਰ ਆਖਦੀ ਹੈ। ਨਾਸਮਝ ਹੈ ਇਹ ਦੁਨੀਆ, ਮੈਂ ਹੋਰ ਕੀ ਕਹਾਂ ਫਿਰ। ਨਾਸਮਝ ਹੈ ਇਹ ਦੁਨੀਆ, ਮੈਂ ਹੋਰ ਕੀ ਕਹਾਂ ਫਿਰ, ਕਿਰਪਾਨ ਨੂੰ ਜੋ ਮੁੜ ਮੁੜ ਤਲਵਾਰ ਆਖਦੀ ਹੈ। ਬਹੁਤ ਫਰਕ ਹੈ ਕਿਰਪਾਨ ਔਰ ਤਲਵਾਰ ਦਾ। ਨਾਸਮਝ ਹੈ ਇਹ ਦੁਨੀਆ, ਮੈਂ ਹੋਰ ਕੀ ਕਹਾਂ ਫਿਰ, ਕਿਰਪਾਨ ਨੂੰ ਜੋ ਮੁੜ ਮੁੜ ਤਲਵਾਰ ਆਖਦੀ ਹੈ। ਔਰ ਕੋਈ ਨਹੀਂ ਬੇਗਾਨਾ, ਇਹ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਇਹ ਸ਼ੇਅਰ ਜੀ। ਕੋਈ ਨਹੀਂ ਬੇਗਾਨਾ, ਭਾਣਾ ਵੀ ਤੇਰਾ ਮਿੱਠਾ।
ਕੋਈ ਨਹੀਂ ਬੇਗਾਨਾ, ਭਾਣਾ ਵੀ ਤੇਰਾ ਮਿੱਠਾ, ਤੱਤੀ ਤਵੀ ਤੇ ਬਹਿ ਕੇ ਸਰਕਾਰ ਆਖਦੀ ਹੈ। ਕੋਈ ਨਹੀਂ ਬੇਗਾਨਾ, ਭਾਣਾ ਵੀ ਤੇਰਾ ਮਿੱਠਾ, ਤੱਤੀ ਤਵੀ ਤੇ ਬਹਿ ਕੇ ਸਰਕਾਰ ਆਖਦੀ ਹੈ। ਔਰ ਗਜ਼ਲ ਤੁਹਾਡੇ ਸਭ ਦੇ ਚਰਨਾਂ 'ਚ। ਵਗਦੀਆਂ ਲੂਆਂ 'ਚ ਜੋ ਸਨ ਠੰਡੀਆਂ ਛਾਵਾਂ ਜਿਹੇ, ਹੁਣ ਨਹੀਂ ਮਿਲਦੇ ਕਿਤੇ ਵੀ ਲੋਕ ਦਰਿਆਵਾਂ ਜਿਹੇ। ਵਗਦੀਆਂ ਲੂਆਂ 'ਚ ਜੋ ਸਨ ਠੰਡੀਆਂ ਛਾਵਾਂ ਜਿਹੇ, ਹੁਣ ਨਹੀਂ ਮਿਲਦੇ ਕਿਤੇ ਵੀ ਲੋਕ ਦਰਿਆਵਾਂ ਜਿਹੇ। ਔਰ ਚੀਰ ਕੇ ਛਾਂਦਾਰ ਬਿਰਖਾਂ ਨੂੰ ਬਣਾਈਆਂ ਕੁਰਸੀਆਂ, ਚੀਰ ਕੇ ਛਾਂਦਾਰ ਬਿਰਖਾਂ ਨੂੰ ਬਣਾਈਆਂ ਕੁਰਸੀਆਂ, ਆਲ੍ਹਣੇ ਉਜੜੇ ਪਰਿੰਦੇ ਰਹਿ ਗਏ ਹਾਵਾਂ ਜਿਹੇ। ਆਲ੍ਹਣੇ ਉਜੜੇ ਪਰਿੰਦੇ ਰਹਿ ਗਏ ਹਾਵਾਂ ਜਿਹੇ। ਔਰ ਸਾਡੀ ਇੱਕ ਧਾਰਨਾ ਵੀ ਭਰਾ ਬਾਹਵਾਂ ਹੁੰਦੇ ਨੇ, ਪਰ ਅਜੋਕੇ ਸੰਦਰਭ ਵਿੱਚ ਦੇਖਣਾ ਤੁਸੀਂ। ਮੇਰੀਆਂ ਬਾਹਵਾਂ ਦਾ ਅੱਜ ਕੱਲ੍ਹ ਕੰਮ ਦੂਣਾ ਹੋ ਗਿਆ ਹੈ। ਮੇਰੀਆਂ ਬਾਹਵਾਂ ਦਾ ਅੱਜ ਕੱਲ੍ਹ ਕੰਮ ਦੂਣਾ ਹੋ ਗਿਆ ਹੈ। ਹੁਣ ਭਰਾ ਬੇਲੀ ਕਦੇ ਬਣਦੇ ਨਹੀਂ ਬਾਵਾਂ ਜਿਹੇ। ਹੁਣ ਭਰਾ ਬੇਲੀ ਕਦੇ ਬਣਦੇ ਨਹੀਂ ਬਾਵਾਂ ਜਿਹੇ। ਔਰ ਬੋਲ ਵੀ ਕੌੜੇ ਕਸੈਲੇ, ਮਨ ਦੇ ਵਿੱਚ ਵੀ ਕਾਲਖਾਂ। ਬੋਲ ਵੀ ਕੌੜੇ ਕਸੈਲੇ, ਮਨ ਦੇ ਵਿੱਚ ਵੀ ਕਾਲਖਾਂ। ਝਪਟਦੇ ਹਰ ਸ਼ੈ ਨੂੰ ਹੁਣ ਤਾਂ ਆਦਮੀ ਕਾਵਾਂ ਜਿਹੇ। ਝਪਟਦੇ ਹਰ ਸ਼ੈ ਨੂੰ ਹੁਣ ਤਾਂ ਆਦਮੀ ਕਾਵਾਂ ਜਿਹੇ। ਔਰ ਪੰਜਾਬ ਦੀ ਮਿੱਟੀ ਦੀ ਤਾਸੀਰ। ਵਾਰ ਦੇਵਣ ਲਾਲ ਵੀ ਜਦ ਭੀੜ ਬਣਦੀ ਦੇਸ਼ ਤੇ। ਵਾਰ ਦੇਵਣ ਲਾਲ ਵੀ ਜਦ ਭੀੜ ਬਣਦੀ ਦੇਸ਼ ਤੇ, ਕਿਹੜੀਆਂ ਮਾਵਾਂ ਦੇ ਜਿਗਰੇ, ਕਿਹੜੀਆਂ ਮਾਵਾਂ ਦੇ ਜਿਗਰੇ, ਸਾਡੀਆਂ ਮਾਵਾਂ ਜਿਹੇ। ਵਾਰ ਦੇਵਣ ਲਾਲ ਵੀ ਜਦ ਭੀੜ ਬਣਦੀ ਦੇਸ਼ ਤੇ, ਕਿਹੜੀਆਂ ਮਾਵਾਂ ਦੇ ਜਿਗਰੇ, ਸਾਡੀਆਂ ਮਾਵਾਂ ਜਿਹੇ। ਇੱਕ ਛੋਟੇ ਬਹਿਰ ਦੀ ਗਜ਼ਲ ਤੇ ਤੁਹਾਡੀਆਂ ਜ਼ਹਿਮਤਾਂ ਤਮਾਮ ਜੀ। ਉੱਠ ਵੇ ਜੋਗੀ, ਚੱਲ ਵੇ ਜੋਗੀ, ਮਸਲੇ ਦਾ ਕੱਢ ਹੱਲ ਵੇ ਜੋਗੀ। ਉੱਠ ਵੇ ਜੋਗੀ, ਚੱਲ ਵੇ ਜੋਗੀ, ਮਸਲੇ ਦਾ ਕੱਢ ਹੱਲ ਵੇ ਜੋਗੀ। ਔਰ ਜਿਹੜੇ ਜਿਹੜੇ ਸੁੰਨੇ ਵਿਹੜੇ, ਉੱਥੇ ਖੁਸ਼ਬੂ ਘੱਲ ਵੇ ਜੋਗੀ। ਜਿਹੜੇ ਜਿਹੜੇ ਸੁੰਨੇ ਵਿਹੜੇ, ਉੱਥੇ ਖੁਸ਼ਬੂ ਘੱਲ ਵੇ ਜੋਗੀ। ਔਰ ਹਨੇਰੇ ਦੀਆਂ ਪਰਤਾਂ ਲਾਹ ਕੇ ਮਨ ਤੇ ਚਾਨਣ ਮੱਲ ਵੇ ਜੋਗੀ। ਹਨੇਰੇ ਦੀਆਂ ਪਰਤਾਂ ਲਾਹ ਕੇ ਮਨ ਤੇ ਚਾਨਣ ਮੱਲ ਵੇ ਜੋਗੀ। ਇਹ ਤਾਂ ਆਉਂਦੇ ਜਾਂਦੇ ਰਹਿਣੇ, ਇਹ ਤਾਂ ਆਉਂਦੇ ਜਾਂਦੇ ਰਹਿਣੇ, ਦੁੱਖ ਸੁੱਖ ਪਿੰਡੇ ਝੱਲ ਵੇ ਜੋਗੀ, ਦੁੱਖ ਸੁੱਖ ਪਿੰਡੇ ਝੱਲ ਵੇ ਜੋਗੀ। ਔਰ ਔਖਾ ਹੀ ਇਹ ਕਾਬੂ ਆਵੇ, ਔਖਾ ਹੀ ਇਹ ਕਾਬੂ ਆਵੇ, ਔਖਾ ਹੀ ਇਹ ਕਾਬੂ ਆਵੇ, ਮਨ ਆਪਣੇ ਨੂੰ ਠੱਲ੍ਹ ਵੇ ਜੋਗੀ, ਮਨ ਆਪਣੇ ਨੂੰ ਠੱਲ੍ਹ ਵੇ ਜੋਗੀ, ਦੁਸ਼ਮਣ ਨੂੰ ਕਿਉਂ ਚੇਤੇ ਕਰਦਾ ਐਂ, ਸੱਜਣ ਦੀ ਕਰ ਗੱਲ ਵੇ ਜੋਗੀ। ਔਰ ਰੁੱਸਿਆ ਯਾਰ ਮਨਾ ਲੈ ਅੱਜ ਹੀ, ਰੁੱਸਿਆ ਯਾਰ ਮਨਾ ਲੈ ਅੱਜ ਹੀ, ਕਿਸ ਤੱਕਿਆ ਏ ਕੱਲ੍ਹ ਵੇ ਜੋਗੀ। ਉੱਠ ਵੇ ਜੋਗੀ, ਚੱਲ ਵੇ ਜੋਗੀ, ਮਸਲੇ ਦਾ ਕੱਢ ਹੱਲ ਵੇ ਜੋਗੀ। ਬਹੁਤ ਬਹੁਤ ਸ਼ੁਕਰਾਨਾ, ਬਹੁਤ ਮਿਹਰਬਾਨੀ ਡਾ: ਅਵਤਾਰ ਸਿੰਘ ਪਤੰਗ ਹੋਣਾਂ ਦਾ, ਜਿਨ੍ਹਾਂ ਦੀ ਬਦੌਲਤ ਮੈਂ ਤੁਹਾਡੇ ਦਰਸ਼ਨ ਕਰ ਸਕਿਆ। ਗੁਰਦਰਸ਼ਨ ਸਿੰਘ ਮਾਵੀ ਜੀ ਦਾ, ਦਵਿੰਦਰ ਕੌਰ ਢਿੱਲੋਂ ਜੀ ਦਾ ਔਰ ਆਪ ਸਭ ਦਾ ਬਹੁਤ ਬਹੁਤ ਸ਼ੁਕਰਾਨਾ, ਬਹੁਤ ਮਸ਼ਕੂਰ ਹਾਂ, ਬਹੁਤ ਸ਼ੁਕਰੀਆ ਜੀ, ਧੰਨਵਾਦ।